NTV Punjab Himachal Haryana ਦੇਖ ਰਹੇ ਹੋ ਤੁਸੀਂ। ਇੱਕ ਪਾਸੇ ਪੰਜਾਬ ਸਰਕਾਰ ਦੀ ਚਲਾਈ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਵਿੱਚ ਪੁਲਿਸ ਇਸ ਕਦਰ ਮੁਸਤੈਦ ਆ ਕਿ ਪੰਜਾਬ ਨੂੰ ਨਸ਼ਾ ਫ੍ਰੀ, ਗੈਂਗਸਟਰਵਾਦ ਫ੍ਰੀ ਕਰਨ ਦੇ ਵਿੱਚ ਤਤਪਰ ਆ, ਤਾਂ ਦੂਸਰੇ ਪਾਸੇ ਹਰ ਰੋਜ਼ ਨਵੀਆਂ ਚੁਣੌਤੀਆਂ ਜਿਹੜੀਆਂ ਪੁਲਿਸ ਦੇ ਅੱਗੇ ਆ ਰਹੀਆਂ ਨੇ। ਇੱਕ ਮੈਥਾਮਫੈਟਾਮਾਈਨ ਆਈਸ ਡਰੱਗ, ਜੋ ਕਿ ਇੱਕ ਫਿਲਮੀ ਨਾਂ ਆ, ਕਦੇ-ਕਦੇ ਸੁਣਨ ਨੂੰ ਮਿਲਦਾ ਸੀ, ਜਿਸ ਦੀ ਭਰਮਾਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਹੋਣੀ ਸ਼ੁਰੂ ਹੋਈ ਆ। ਹੈਰੋਇਨ ਦੇ ਨਾਲ ਨਾਲ ਆਈਸ ਡਰੱਗ ਦਾ ਨਾਮ ਵੀ ਜਿਹੜਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਇਸ ਵੇਲੇ ਸਾਡੇ ਨਾਲ ਐਸਐਸਪੀ ਮਨਿੰਦਰ ਸਿੰਘ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਇਹਨਾਂ ਦੇ ਵੱਲੋਂ ਇੱਕ ਵੱਡੀ ਰਿਕਵਰੀ ਜਿਹੜੀ ਉਹ ਕੀਤੀ ਗਈ ਹੈ। ਸਰ, ਅੱਜ ਦੀ ਜੋ ਰਿਕਵਰੀ ਹੋਈ ਆ, ਕਿਸ ਤਰ੍ਹਾਂ ਦੀ ਰਿਕਵਰੀ ਆ ਔਰ ਇਸ ਦੇ ਵਿੱਚ ਖਾਸ ਜਿਹੜੀ ਆ ਅ, ਤੁਹਾਡੇ ਵੱਲੋਂ ਯੋਜਨਾਬੱਧ ਤਰੀਕੇ ਦੇ ਨਾਲ ਉਹ 'ਚ ਸਫਲਤਾ ਕੀ ਹਾਸਲ ਕੀਤੀ ਗਈ ਹੈ?
ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਜਿਹੜੀ ਸਾਡੀ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਡੀਆਈਜੀ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਘਰਿੰਡਾ ਦੀ ਪੁਲਿਸ ਨੇ ਕੱਲ੍ਹ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ। ਇੱਕ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਨਾਮ ਦੇ ਵਿਅਕਤੀ ਨੂੰ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਪੰਜ ਕਿਲੋ ਹੈਰੋਇਨ ਅਸੀਂ ਬਰਾਮਦ ਕੀਤੀ, ਜਿਹੜੀ ਕਿ ਆਈਐਸਆਈ ਵੱਲੋਂ ਡਰੋਨ ਦੇ ਮਾਧਿਅਮ ਰਾਹੀਂ ਜਿਹੜੀ ਪੰਜਾਬ 'ਚ ਭੇਜੀ ਜਾ ਰਹੀ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਮਿਤੀ ਪੰਜ ਜੁਲਾਈ ਨੂੰ ਇੱਕ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਥਾਣੇ ਅਜਨਾਲੇ, ਜਿੱਥੇ ਅਸੀਂ ਇੱਕ ਕਿਲੋ ਦੋ ਸੌ ਗ੍ਰਾਮ ਆਈਸ ਮੈਥ ਜਿਹੜਾ ਡਰੱਗ ਹੈਗਾ ਉਹ ਅਸੀਂ ਰਿਕਵਰ ਕੀਤਾ ਸੀਗਾ। ਉਹ ਰਵਿੰਦਰ ਉਰਫ ਵਿੱਕੀ ਨੂੰ ਅਸੀਂ ਜਦੋਂ ਪੁੱਛਿਆ, ਪੁੱਛਗਿੱਛ ਕੀਤੀ, ਉਹਦੇ ਫੁੱਟ ਸੋਲਜਰਸ ਆਕਾਸ਼ਦੀਪ ਅਤੇ ਅਮਨਦੀਪ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਪਾਸੋਂ ਪੰਜ ਸੌ ਸੱਤਰ ਗ੍ਰਾਮ ਹੈਰੋਇਨ ਅਤੇ ਇੱਕ ਡਰੋਨ, ਕੁਆਡਕੋਪਟਰ ਡਰੋਨ ਜਿਹੜਾ ਅਸੀਂ ਰਿਕਵਰ ਕੀਤਾ। ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਪੁਲਿਸ, ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ 'ਚ ਬਹੁਤ ਹੀ ਜਿਹੜਾ ਹੈਗਾ ਸਕਸ਼ਮ ਤਰੀਕੇ ਨਾਲ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਸਾਡੀ ਕਾਰਵਾਈ ਜਿਹੜੀ ਹੈ ਉਹ ਚੱਲਦੀ ਰਹੇਗੀ।
ਸਰ, ਪਹਿਲਾਂ ਜਦੋਂ ਵੀ ਪੀਸੀ ਹੁੰਦੀ ਸੀ ਤਾਂ ਜਦੋਂ ਡਰੋਨ ਦਾ ਜ਼ਿਕਰ ਹੁੰਦਾ ਸੀ ਤਾਂ ਉਹ ਡਰੋਨ ਹਮੇਸ਼ਾ ਪਾਕਿਸਤਾਨ ਤੋਂ ਆਇਆ ਹੁੰਦਾ ਸੀ। ਇਸ ਵਾਰ ਡਰੋਨ ਜਿਹੜਾ ਉਹ ਪੰਜਾਬ ਤੋਂ ਪਾਕਿਸਤਾਨ ਜਾਂਦਾ। ਕੀ ਭੂਮਿਕਾ ਰਹੀ ਹੈ ਇਸ ਡਰੋਨ ਦੀ? ਹੁਣ ਤੱਕ ਕਿੰਨੀਆਂ ਕੁ ਖੇਪ ਜਿਹੜੀਆਂ ਇਹਦੇ ਰਾਹੀਂ ਪੰਜਾਬ 'ਚ ਆ ਚੁੱਕੀਆਂ?
ਇਹ ਬਿਲਕੁਲ, ਜਿਹੜਾ ਇਹ ਡਰੋਨ ਅਸੀਂ ਰਿਕਵਰ ਕੀਤਾ, ਇਹਨਾਂ ਦੇ ਦੱਸਣ ਮੁਤਾਬਕ ਇਹ ਜਿਹੜੀਆਂ ਖੇਪਾਂ ਇਸ ਇਹ ਜੀ ਮੰਗਵਾਉਂਦੇ ਸੀਗੇ, ਇਸ ਡਰੋਨ ਰਾਹੀਂ ਮੰਗਵਾਉਂਦੇ ਸੀਗੇ, ਤੇ ਜਿਹੜਾ ਇਹਨਾਂ ਦੀ ਸੌਰਟੀਜ਼ ਜਿੰਨੀਆਂ ਵੀ ਡਰੋਨ ਦੀਆਂ ਹੋਈਆਂ, ਇਹ ਜਾਂਚ ਦਾ ਵਿਸ਼ਾ ਹੈ, ਜਿਹੜਾ ਅਸੀਂ ਸਾਡੀ ਏਜੰਸੀਜ਼ ਨਾਲ ਤਾਲਮੇਲ ਕਰਕੇ ਇਹਨੂੰ ਟੈਕਨੀਕਲ ਐਨਾਲਿਸਿਸ ਕਰਕੇ ਕਿੰਨੀਆਂ ਸੌਰਟੀਜ਼ ਹੋਈਆਂ, ਕਦੋਂ ਕਦੋਂ ਇਹਨਾਂ ਨੇ ਖੇਪਾਂ ਮੰਗਾਈਆਂ, ਉਹ ਸਾਰੀਆਂ ਸਾਡਾ ਜਾਂਚ ਦਾ ਵਿਸ਼ਾ ਹੈ, ਜਿਹੜਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਸਾਂਝਾ ਕਰਾਂਗੇ।
ਸਰ, ਜਿਹੜੇ ਦੋਨੋਂ ਕੇਸਾਂ ਦੇ ਵਿੱਚ ਮੁਜਰਮ ਫੜੇ ਗਏ ਨੇ, ਪਹਿਲਾਂ ਕਿੰਨੇ ਕੁ ਕੇਸਾਂ ਦੇ ਵਿੱਚ ਇਨਵੋਲਵ ਨੇ?
ਜਿਹੜਾ ਰਵਿੰਦਰ ਉਰਫ ਵਿੱਕੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ ਐਸਐਸਓਸੀ ਥਾਣੇ ਵਿਖੇ ਪੰਦਰਾਂ ਕਿਲੋ ਹੈਰੋਇਨ ਦਾ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਸੀ, ਜਿਹਦੇ ਤੋਂ ਇਹ ਬਾਹਰ ਆਇਆ ਤੇ ਅਸੀਂ ਇਹਨੂੰ ਫਿਰ ਜਦੋਂ ਗ੍ਰਿਫਤਾਰ ਕੀਤਾ, ਇਹ ਫਿਰ ਇਦਾਂ ਦੇ ਮਾੜੇ ਕੰਮਾਂ 'ਚ ਇਹਦੀ ਇਨਵੋਲਵਮੈਂਟ ਸਾਹਮਣੇ ਆਈ ਹੈ।
ਸਰ, ਜਦੋਂ ਤੁਸੀਂ ਦੱਸਿਆ ਕਿ ਹੁਣ ਇਹ ਪਹਿਲਾਂ ਵੀ ਇਨਵੋਲਵ ਹੈਗਾ ਸੀ, ਪਹਿਲਾਂ ਬਹੁਤ ਵੱਡੀ ਖੇਪ ਦੀ ਰਿਕਵਰੀ ਇਹਦੇ ਕੋਲੋਂ ਹੋ ਚੁੱਕੀ ਆ, ਇਹਦੀ ਪ੍ਰਾਪਰਟੀ ਦੇ ਉੱਤੇ ਝਾਤ ਮਾਰੀ ਗਈ ਹੁਣ?
ਜੀ ਬਿਲਕੁਲ ਜੀ, ਅਸੀਂ ਜਿਹੜਾ ਸਾਨੂੰ ਐਨਡੀਪੀਐਸ ਦੇ ਤਹਿਤ ਅਠਾਹਠ ਐਫ ਦੀ ਜਿਹੜਾ ਪ੍ਰਾਪਰਟੀ ਫਰੀਜ਼ਰ ਫੋਰਫੀਚਰ ਦੇ ਪ੍ਰੋਵੀਜ਼ਨਸ ਨੇ, ਅਸੀਂ ਉਹਨਾਂ ਤਹਿਤ ਵੀ ਇਹਦੇ ਕਾਰਵਾਈ ਕਰਦੇ ਹੋਇਆਂ ਇਹਦੀ ਸਾਰੀ ਜਿਹੜੀ ਇਹ ਪ੍ਰਾਪਰਟੀ ਦੀ ਇੱਕ ਵਾਰੀ ਉਹ ਐਸਟੀਮੇਟ ਲਵਾ ਲਿਆ। ਇਹ ਅਸੀਂ ਜ਼ਰੂਰ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਇਹਨੂੰ ਫਰੀਜ਼ ਕਰਾਵਾਂਗੇ।
ਇੱਕ ਸਰ, ਪਿੱਛੇ ਜੇ ਕਾਨਫਰੰਸ ਹੋਈ ਸੀ, ਸ਼੍ਰੀ ਅਦਿੱਤਿਆ ਵਾਰੀਅਰ ਜੀ ਨੇ ਕੀਤੀ ਸੀ, ਉਸ ਦੇ ਵਿੱਚ ਵੀ ਇੱਕ ਬਟਾਲੇ ਤੋਂ ਜ਼ਿਕਰ ਹੋਇਆ ਸੀ ਘਣੀਏ ਕੇ ਬਾਂਗਰ ਦਾ ਹੀ। ਕੋਈ ਇਸ ਕੇਸ ਦਾ ਉਸ ਦੇ ਨਾਲ ਹੈ ਕੋਈ ਲੈਣਾ ਦੇਣਾ?
ਨਹੀਂ ਜੀ, ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਅਸੀਂ ਪ੍ਰੋਪਰਲੀ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ। ਜੇ ਕੋਈ ਇੱਦਾਂ ਦੀ ਗੱਲ ਸਾਹਮਣੇ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਰ, ਇੱਕ ਜਿਹੜੀ ਮੈਥਾਮਫੈਟਾਮਾਈਨ ਦਾ ਨਾਮ ਬੜਾ ਹੁਣ ਅੱਜ ਕੱਲ੍ਹ ਅਕਸਰ ਹੀ ਜਦੋਂ ਹੀ ਪੀਸੀ ਹੁੰਦੀ ਹੈ ਤੇ ਇਹਦਾ ਨਾਮ ਬੜਾ ਉਜਾਗਰ ਹੋ ਰਿਹਾ, ਇੱਕ ਵੱਡਾ ਸੰਕਟ ਪੰਜਾਬ ਦੇ ਉੱਤੇ ਕੋਈ ਆਉਣ ਵਾਲਾ ਤਾਂ ਨਹੀਂ ਲੱਗਦਾ?
ਜਿਹੜੀ ਆਈਸ ਡਰੱਗ ਹੈ, ਇਹ ਹਜੇ ਫਿਲਹਾਲ ਕਾਫੀ ਇੰਨੀ ਜ਼ਿਆਦਾ ਹਾਈ ਕੁਆਂਟੀਟੀ 'ਚ ਨਹੀਂ ਹੋ ਰਹੀ, ਬਟ ਉਹ ਜਿਹੜੀ ਆਈਐਸਆਈ ਦੇ ਨਾਪਾਕ ਇਰਾਦੇ ਨੇ, ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹ ਡਰੱਗ ਨੂੰ ਵੀ ਇੰਟਰੋਡਿਊਸ ਇੱਥੇ ਕੀਤਾ ਜਾਵੇ, ਤੇ ਸਾਡੀ ਪੰਜਾਬ ਪੁਲਿਸ ਦੀਆਂ ਟੀਮਾਂ, ਅੰਮ੍ਰਿਤਸਰ ਦਿਹਾਤੀ ਪੁਲਿਸ ਦੀਆਂ ਟੀਮਾਂ ਲਗਾਤਾਰ ਇਸ ਚੀਜ਼ ਤੇ ਨਿਗਰਾਨੀ ਰੱਖ ਰਹੇ ਹੈ, ਤੇ ਸਾਨੂੰ ਜਦੋਂ ਵੀ ਇੱਦਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ।
ਜੋ ਨੌਜਵਾਨ ਭਟਕ ਕੇ ਜਾਂ ਕਿਸੇ ਦੇ ਪਿੱਛੇ ਲੱਗ ਕੇ ਗਲਤ ਰਾਹ ਤੇ ਤੁਰਦੇ ਨੇ, ਕੋਈ ਸੰਦੇਸ਼ ਦੇਣਾ ਚਾਹੋਗੇ?
ਜੀ ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ ਹੈ, ਉਹਦੇ ਵਿੱਚ ਨਾ ਕੇਵਲ ਇਹ ਜਿਹੜੀ ਇਨਫੋਰਸਮੈਂਟ ਕੀਤੀ ਜਾ ਰਹੀ ਹੈ, ਬਲਕਿ ਸਾਰੇ ਪੰਜਾਬ ਦੇ ਪੰਜਾਬ ਸਰਕਾਰ ਦੇ ਮਹਿਕਮੇ, ਸਿਵਲ ਪ੍ਰਸ਼ਾਸਨ, ਮੈਡੀਕਲ ਪ੍ਰਸ਼ਾਸਨ, ਇਹ ਸਾਰੇ ਇਕੱਠੇ ਹੋ ਕੇ, ਸਪੋਰਟਸ ਦਾ ਜਿਹੜਾ ਮਹਿਕਮਾ ਹੈ, ਸਾਰੇ ਇਕੱਠੇ ਹੋ ਕੇ ਰਲੇ ਹੋਏ ਹਾਂ ਅਸੀਂ। ਤੇ ਜਿਹੜੇ ਜਿਹੜੇ ਵੀ ਵਿਅਕਤੀ, ਨੌਜਵਾਨ ਜਿਹੜੇ ਚਾਹੁੰਦੇ ਨੇ ਕਿ ਉਹ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਹੋ ਕੇ ਆਪਣਾ ਨਸ਼ਾ ਛਡਾਊ ਕੇਂਦਰਾਂ 'ਚ ਭਰਤੀ ਹੋ ਕੇ ਆਪਣਾ ਨਸ਼ਾ ਛੱਡਣਾ ਚਾਹੁੰਦੇ ਨੇ, ਉੱਥੇ ਭਰਤੀ ਹੋਣ, ਅਸੀਂ ਫੈਸਿਲਿਟੇਟ ਕਰ ਰਹੇ ਹਾਂ, ਪੰਜਾਬ ਸਰਕਾਰ ਫੈਸਿਲਿਟੇਟ ਕਰ ਰਹੀ ਹੈ। ਤੇ ਜਿਹੜਾ ਪੰਜਾਬ ਸਰਕਾਰ ਦਾ ਇਹੀ ਵਿਜ਼ਨ ਹੈ, ਸਾਡੇ ਸਾਰੇ ਪੰਜਾਬੀਆਂ ਦਾ ਵੀ ਇਹੀ ਵਿਜ਼ਨ ਹੈ ਕਿ ਇੱਕ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਵੇ, ਨਸ਼ਿਆਂ ਤੋਂ ਦੂਰ ਜਿਹੜਾ ਹੋਵੇ। ਤੇ ਇੱਦਾਂ ਨੌਜਵਾਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਨਸ਼ਿਆਂ ਤੋਂ ਬਾਹਰ ਨਿਕਲੋ, ਇਹ ਚੰਗੁਲ ਤੋਂ ਬਾਹਰ ਨਿਕਲੋ, ਆਪਣਾ ਤਨਦੇਹੀ ਨਾਲ ਕਿਰਤ ਕਰੋ ਤੇ ਵਧੀਆ ਤਰੀਕੇ ਨਾਲ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਨਾਮ ਰੌਸ਼ਨ ਕਰੋ। ਧੰਨਵਾਦ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਜੋ ਅੱਜ ਪੁਲਿਸ ਦੇ ਵੱਲੋਂ ਰਿਕਵਰੀ ਕੀਤੀ ਗਈ ਹੈ, ਉਸ ਦੇ ਵਿੱਚ ਇੱਕ ਡਰੋਨ ਵੀ ਕਾਬੂ ਕੀਤਾ ਗਿਆ।
ਫਿਲਹਾਲ ਇਹ ਜਾਂਚ ਦਾ ਵਿਸ਼ਾ ਕਿ ਹੁਣ ਤੱਕ ਡਰੋਨ ਦੇ ਰਾਹੀਂ ਕਿੰਨੀਆਂ ਖੇਪਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਪਹੁੰਚੀਆਂ ਨੇ। ਦੇਖਦੇ ਰਹੋ NTV Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।